ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ। ਪੰਜਾਬ ਨਾਓ ਬੁਲਟਨ ਲੈ ਕੇ ਹਾਜ਼ਰ ਹਾਂ। ਸੋ ਬੁਲਟਨ ਦੀ ਸ਼ੁਰੂਆਤ ਦਿੱਲੀ ਵਿਧਾਨ ਸਭਾ ਚੋਣਾਂ ਤੋਂ, ਜਿੱਥੇ ਸਿਆਸੀ ਮਾਹੌਲ ਹੈ ਜਿਹੜਾ ਗਰਮਾ ਗਿਆ ਤੇ ਹਰੇਕ ਪਾਰਟੀ ਵੱਲੋਂ ਆਪਣੀ ਆਪਣੀ ਜ਼ੋਰ ਅਜਮਾਇਸ਼ ਕੀਤੀ ਜਾ ਰਹੀ ਹੈ। ਉੱਥੇ ਹੀ ਇੱਕ ਦੂਜੇ ਦੇ ਉੱਤੇ ਦੋਸ਼ ਵੀ ਮੜੇ ਜਾ ਰਹੇ ਨੇ। ਸੋ ਆਮ ਆਦਮੀ ਪਾਰਟੀ ਵੱਲੋਂ ਵੋਟਾਂ ਕੱਟਣ ਦੇ ਦੋਸ਼ ਨੇ ਜਿਹੜੇ ਭਾਜਪਾ ਦੇ ਉੱਤੇ ਲਾਏ ਗਏ ਸਨ। ਸੋ ਇਸ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਤੀਨਿਧ ਮੰਡਲ ਚੋਣ ਕਮਿਸ਼ਨ ਨੂੰ ਮਿਲਿਆ, ਜਿੱਥੇ ਹੁਣ ਉਹਨਾਂ ਦੇ ਉਮੀਦਵਾਰ ਓਝਾ ਨੂੰ ਰਾਹਤ ਵੀ ਮਿਲੀ ਹੈ। ਸੋ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉੱਥੇ ਹੀ ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਮਾਰਲੀਨਾ ਵੱਲੋਂ ਚੋਣ ਕਮਿਸ਼ਨ ਦੇ ਨਾਲ ਮੁਲਾਕਾਤ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ।
अभी हम लोग चुनाव आयोग से मिलके आ रहे हैं। हमने सुबह ही टाइम मांगा था और अभी आने के पहले, जस्ट पहले हमारे पास उनका फ़ोन आया और उन्होंने इतने शॉर्ट नोटिस पे हमें मिलने के लिए बुलाया। इसके लिए हम चुनाव आयोग का बहुत बहुत शुक्रिया अदा करना चाहते हैं। एक अच्छी खबर यह है कि चुनाव आयोग ने अवध ओझा जी के नॉमिनेशन, वो उसको नाम वोटर को शिफ्ट करने के आदेश दे दिए हैं और उनका वोट बन जाएगा दिल्ली में और वो अपना नॉमिनेशन फाइल कर पाएंगे। इसके लिए भी मैं चुनाव आयोग का बहुत बहुत शुक्रिया अदा करना चाहता हूँ। हमने चुनाव आयोग को बताया कि किस तरह से नई दिल्ली विधानसभा में बीजेपी के एमपीज़ के यहाँ एक एक एमपी के यहाँ 30-30, 40-40 वोट बनने के लिए पिछले 15-20 दिन में एप्लीकेशंस डाली गई हैं। तो उन्होंने पूरा आश्वासन दिया है कि किसी भी हालत में कोई भी एक भी गलत वोट बनने नहीं दिया जाएगा और इसकी एक एक वोट की बहुत डीप इंक्वायरी करके ही कोई भी एक्शन लिया जाएगा। और तीसरा था कि खुलेआम नई दिल्ली विधानसभा के अंदर उनका कैंडिडेट जो है वो चादरें बांट रहा है। कल किदवई नगर में चादरें बटी है, एक और एक कॉलोनी के अंदर जूते बांटे गए हैं, एक और कॉलोनी में जैकेट्स बांटी गई है, पैसे बांटे गए, चश्मे बांटे जा रहे हैं। तो उन्होंने कहा कि लोकल डीएम की जो रिपोर्ट आई है वो रिपोर्ट ये कहती है कि कुछ नहीं हो रहा है। तो हमने कहा इससे ये साफ जाहिर है कि लोकल डीएम मिला हुआ है और लोकल डीएम मतलब जब खुलेआम चादरें बट रही हैं, चादरों के ट्रक आ रहे हैं, दोपहर के टाइम में चादरें बट रही हैं, पूरी दुनिया को दिखाई दे रहा है, लेकिन डीएम को दिखाई नहीं दे रहा है। इससे ये साफ जाहिर है कि डीएम मिला हुआ है। हमने आज फिर से रिक्वेस्ट की कि डीएम को सस्पेंड किया जाए और उसके खिलाफ सख्त एक्शन लिया जाए और ये सब गैर कानूनी एक्टिविटीज़ बंद की जाए। इसमें भी चुनाव आयोग ने हमें आश्वस्त किया है कि ये सब एक्टिविटीज़ बंद की जाएंगी। तो हम चुनाव आयोग का उनके रिस्पांस का बहुत बहुत शुक्रिया अदा करते हैं।
ਅੱਗੇ ਵਧਦੇ ਹਾਂ, ਉਧਰ ਬਠਿੰਡਾ ਪੁਲਿਸ ਵੱਲੋਂ ਲੋਹੜੀ ਦੇ ਤਿਉਹਾਰ ਮੌਕੇ ਪੁਲਿਸ ਸਟੇਸ਼ਨ ਕੋਤਵਾਲੀ ਵਿਖੇ ਲੋਹੜੀ ਦਾ ਪ੍ਰੋਗਰਾਮ ਕਰਵਾਇਆ ਗਿਆ। ਸੋ ਇਸ ਮੌਕੇ ਬਠਿੰਡਾ ਪੁਲਿਸ ਦੇ ਡੀਆਈਜੀ ਅਤੇ ਐਸਐਸਪੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉੱਥੇ ਹੀ ਪੁਲਿਸ ਮੁਲਾਜ਼ਮਾਂ ਦੇ ਨਾਲ ਲੋਹੜੀ ਦੀ ਖੁਸ਼ੀ ਵੱਡੇ ਅਫਸਰਾਂ ਵੱਲੋਂ ਮਨਾਈ ਗਈ ਹੈ। ਸੋ ਲੋਹੜੀ ਦੇ ਤਿਉਹਾਰ ਦੇ ਵਿੱਚ ਬਠਿੰਡਾ ਪੁਲਿਸ ਵੀ ਇਸ ਤਿਉਹਾਰ ਦੀ ਪਾਲਣਾ ਕਰਦੀ ਦਿਖਾਈ ਦਿੱਤੀ। ਸੋ ਬਠਿੰਡਾ ਪੁਲਿਸ ਦੇ ਡੀਆਈਜੀ ਹਰਜੀਤ ਸਿੰਘ ਅਤੇ ਐਸਐਸਪੀ ਅਵਨੀਤ ਕੋਂਡਲ ਜੋ ਕਿ ਵਿਸ਼ੇਸ਼ ਤੌਰ ਤੇ ਪੁਲਿਸ ਸਟੇਸ਼ਨ ਪਹੁੰਚੇ, ਜਿੱਥੇ ਉਹਨਾਂ ਨੇ ਆਪਣੇ ਮੁਲਾਜ਼ਮਾਂ ਦੇ ਨਾਲ ਲੋਹੜੀ ਦਾ ਤਿਉਹਾਰ ਮਨਾਇਆ ਤੇ ਸਾਰੇ ਹੀ ਮੁਲਾਜ਼ਮਾਂ ਨੂੰ ਲੋਹੜੀ ਦੇ ਤਿਉਹਾਰ ਦੀ ਵਧਾਈ ਦਿੱਤੀ ਹੈ।
ਅੱਜ ਸਾਰੇ ਬਠਿੰਡਾ ਜ਼ਿਲ੍ਹਾ ਦੇ ਵਾਸੀਆਂ ਨੂੰ ਜਿਹੜਾ ਹੈਗਾ ਬਠਿੰਡਾ ਰੇਂਜ ਪੁਲਿਸ ਵੱਲੋਂ ਜ਼ਿਲ੍ਹਾ ਜਿਹੜਾ ਹੈਗਾ ਮੈਂ ਵਧਾਈ ਦੇਣਾ ਚਾਹੁੰਦਾ ਅੱਜ ਪਵਿੱਤਰ ਦਿਹਾੜੇ 'ਤੇ, ਔਰ ਪਰਮਾਤਮਾ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਜ਼ਿਲ੍ਹੇ ਦੇ ਵਿੱਚ ਸੁਖਾਵਾਂ ਮਾਹੌਲ ਰਹੇ ਔਰ ਲੋਕੀ ਜਿਹੜਾ ਹੈਗਾ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਜਿਹੜਾ ਹੈਗਾ ਇਹਦੇ ਵਿੱਚ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਹੈਲਪ ਕਰਦੇ ਰਹਿਣ, ਤਾਂ ਕਿ ਅਸੀਂ ਜਿਹੜਾ ਹਰ ਸਮੇਂ ਜਿਹੜਾ ਹੈਗਾ ਲੋਕਾਂ ਦੀ ਸੇਵਾ ਵਾਸਤੇ ਜਿਹੜਾ ਹੈਗਾ ਤਿਆਰ ਰਹੀਏ।
ਅੱਜ ਹੀ ਅਸੀਂ ਕੋਤਵਾਲੀ ਥਾਣੇ 'ਚ ਐਸਐਚਓ ਕੋਤਵਾਲੀ ਨੇ ਹੀ ਲੋਹੜੀ ਦਾ ਛੋਟਾ ਜਿਹਾ ਫੰਕਸ਼ਨ ਆਰਗੇਨਾਈਜ਼ ਕੀਤਾ, ਜਿਹਦੇ 'ਚ ਇਹਨਾਂ ਨੇ ਆਪਣੇ ਸ਼ਹਿਰ ਦੇ ਜਿੰਨੇ ਵੀ ਮੁਲਾਜ਼ਮ ਹੈ, ਆਪਣੇ ਲੋਕਲ ਸਬ ਡਿਵੀਜ਼ਨ ਦੇ ਪੀਸੀਆਰ ਔਰ ਸਾਡੇ ਜਿਹੜੇ ਦਫ਼ਤਰ, ਕਿਉਂਕਿ ਨੇੜੇ ਪੈਂਦਾ, ਇੱਥੇ ਦੇ ਮੁਲਾਜ਼ਮਾਂ ਨੂੰ ਇਕੱਠਾ ਕਰਕੇ ਅਸੀਂ ਲੋਹੜੀ ਦਾ ਛੋਟਾ ਜਿਹਾ ਤਿਉਹਾਰ ਤੁਹਾਡੇ ਸਾਹਮਣੇ ਮਨਾਇਆ ਹੈ। Because ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੁਲਿਸ ਮੁਲਾਜ਼ਮਾਂ ਨੂੰ ਫੈਸਟੀਵਲਸ ਸਪੈਸ਼ਲੀ ਜ਼ਿਆਦਾ ਡਿਊਟੀ ਹੁੰਦੀ ਹੈ, ਤਾਂ ਉਹ ਘਰ ਫੈਮਲੀਜ਼ ਨਾਲ ਨਹੀਂ ਸੈਲੀਬ੍ਰੇਟ ਕਰਦੇ। ਇਸੇ ਕਰਕੇ ਅਸੀਂ ਸੋਚਿਆ ਕਿ ਗੈਟ ਟੂਗੇਦਰ ਹੋ ਜਾਏਗੀ, ਨਵੇਂ ਸਾਲ ਦਾ ਪਹਿਲਾ ਤਿਉਹਾਰ ਹੁੰਦਾ। ਸੋ ਇਸੇ ਤਹਿਤ ਹੀ ਅੱਜ ਇੱਕ ਛੋਟਾ ਜਿਹਾ ਲੋਹੜੀ ਦਾ ਅਸੀਂ ਗੈਟ ਟੂਗੇਦਰ ਕੀਤਾ ਹੈ। ਇਸ ਦੇ ਨਾਲ ਹੀ ਮੈਂ ਸਾਰੇ ਬਠਿੰਡਾ ਵਾਸੀਆਂ ਨੂੰ ਲੋਹੜੀ ਔਰ ਮਾਘੀ ਦੀ ਬਹੁਤ-ਬਹੁਤ ਵਧਾਈ ਦਿੰਦੀ ਹਾਂ ਤੇ ਤੁਹਾਡੇ ਸਾਰਿਆਂ ਦਾ ਵਧੀਆ ਸਾਲ ਰਹੇ, ਵਧੀਆ ਤਿਉਹਾਰ ਰਹੇ।
ਅੱਗੇ ਵਧਦੇ ਹਾਂ, ਉਧਰ ਅੰਮ੍ਰਿਤਸਰ ਦੀ ਅਜਨਾਲਾ ਸਹਿਕਾਰੀ ਸ਼ੂਗਰ ਮਿੱਲ ਦਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਅਚਨਚੇਤ ਦੌਰਾ ਕੀਤਾ ਗਿਆ, ਜਿੱਥੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਮਿੱਲ ਦੇ ਅੰਦਰ ਪਹੁੰਚ ਕੇ ਚੈਕਿੰਗ ਕੀਤੀ। ਉੱਥੇ ਹੀ ਮਿੱਲ ਦੇ ਅੰਦਰ ਗੰਨਾ ਲੈ ਕੇ ਆਉਣ ਵਾਲੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਦੀਆਂ ਮੁਸ਼ਕਲਾਂ ਜਾਣੀਆਂ ਨੇ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਇਸ ਮਿੱਲ ਨੂੰ ਵੱਡਾ ਕਰਨ ਦਾ ਪ੍ਰਪੋਜ਼ਲ ਸੀਐਮ ਭਗਵੰਤ ਸਿੰਘ ਮਾਨ ਦੇ ਅੱਗੇ ਪੇਸ਼ ਕੀਤਾ ਗਿਆ ਤੇ ਜਲਦ ਹੀ ਬਟਾਲਾ, ਗੁਰਦਾਸਪੁਰ ਮਿੱਲਾਂ ਵਾਂਗ ਇਸ ਮਿੱਲ ਨੂੰ ਵੀ ਵੱਡਾ ਕੀਤਾ ਜਾ ਰਿਹਾ ਹੈ ਤੇ ਇੱਥੇ ਵਧੀਆ ਨਵੀਂ ਮਸ਼ੀਨਰੀ ਲਗਾਈ ਜਾਵੇਗੀ ਤਾਂ ਜੋ 40-50 ਸਾਲ ਹੋਰ ਕਿਸਾਨਾਂ ਨੂੰ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਉੱਥੇ ਹੀ ਉਹਨਾਂ ਕਿਹਾ ਕਿ ਗੰਨੇ ਦਾ ਰੇਟ ਇਸ ਵੇਲੇ ਸਭ ਤੋਂ ਜ਼ਿਆਦਾ ਪੰਜਾਬ ਸਰਕਾਰ ਦੇ ਰਹੀ ਹੈ ਤਾਂ ਕਿ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਉਹਨਾਂ ਆਖਿਆ ਕਿ ਭਗਵੰਤ ਸਿੰਘ ਮਾਨ ਸਰਕਾਰ ਦੇ ਵਿੱਚ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਾ ਆਵੇ ਅਤੇ ਨਾ ਹੀ ਕਿਸਾਨਾਂ ਨੂੰ ਧਰਨੇ ਮੁਜ਼ਾਹਰੇ ਕਰਨੇ ਪੈਣ ਅਤੇ ਇਸ ਕਰਕੇ ਅਸੀਂ ਆਪ ਖੁਦ ਜਗ੍ਹਾ ਜਗ੍ਹਾ ਤੇ ਜਾ ਕੇ ਚੈਕਿੰਗ ਕਰ ਰਹੇ ਹਾਂ। ਉੱਥੇ ਹੀ ਜੋ ਕਿਸਾਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਨੂੰ ਵੀ ਹੱਲ ਕਰ ਦਿੱਤਾ ਜਾਵੇਗਾ।
ਸੋ ਕੈਬਨਿਟ ਮੰਤਰੀ ਨੇ ਕਿਹਾ ਕਿ ਬਹੁਤ ਵਧੀਆ ਇੱਥੇ ਖੰਡ ਵੀ ਤਿਆਰ ਹੋ ਰਹੀ ਹੈ, ਪਰ ਇਸ ਨੂੰ ਹੋਰ ਵਧੀਆ ਕਰਨ ਦੇ ਲਈ ਇੱਥੋਂ ਦੇ ਜੀਐਮ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ। ਉਹਨਾਂ ਆਖਿਆ ਕਿ ਕਿਸਾਨ ਇੱਥੇ ਗੰਨਾ ਲੈ ਕੇ ਪਹੁੰਚ ਰਹੇ ਨੇ ਤੇ ਨਾਲ ਦੀ ਨਾਲ ਹੀ ਉਹਨਾਂ ਨੂੰ ਪੇਮੈਂਟ ਕੀਤੀ ਜਾ ਰਹੀ ਹੈ, ਤਾਂ ਕਿ ਕਿਸੇ ਵੀ ਕਿਸਾਨ ਨੂੰ ਕੋਈ ਪਰੇਸ਼ਾਨੀ ਨਾ ਆ ਸਕੇ।
ਕੀਤਾ ਗਿਆ।
ਅੱਜ ਅਜਨਾਲਾ ਖੰਡ ਮਿੱਲ ਹੈ, ਮੈਂ ਦੇਖਣ ਆਇਆ ਸੀਗਾ ਕਿਉਂਕਿ 4 ਦਿਨ ਪਹਿਲਾਂ ਅਸੀਂ ਕਿਸਾਨਾਂ ਦਾ ਤੇ ਇੱਥੋਂ ਦਾ ਜਿਹੜੀ ਸਾਡੇ ਮੁਲਾਜ਼ਮ ਨੇ, ਸਾਡੇ ਜੀਐਮ ਸਾਹਿਬ ਆ, ਇਹਨਾਂ ਦੀ ਆਹਮੋ ਸਾਹਮਣੇ ਮੀਟਿੰਗ ਕਰਾਈ ਸੀਗੀ। ਕਿਸਾਨਾਂ ਦੇ ਕੁਝ ਮਸਲੇ ਸੀਗੇ, ਕੁਝ ਇਤਰਾਜ਼ ਸੀਗੇ, ਜਿਹੜੇ ਉਹਨਾਂ ਨੂੰ ਸਮੱਸਿਆ ਆਉਂਦੀ ਸੀਗੀ, ਉਹ ਉਹਨਾਂ ਦੀ ਹੱਲ ਕੀਤੀ ਹੈ। ਪੇਮੈਂਟ ਦਾ ਮਸਲਾ ਹੱਲ ਕੀਤਾ। ਖੰਡ ਦੀ ਕੁਆਲਿਟੀ ਜਿਹੜੀ ਹੈ ਉਹ ਇਹਨਾਂ ਨੂੰ ਕਹੇ ਕਿ ਬੈਟਰ ਬਣਾਓ, ਔਰ ਹੁਣੇ ਜੀਐਮ ਸਾਹਿਬ ਨੇ ਦੱਸਿਆ ਕਿ ਸਾਡੀ ਅਜਨਾਲਾ ਮਿਲ ਦੀ ਖੰਡ ਦੀ ਕੁਆਲਿਟੀ ਪੰਜਾਬ ਨਾਲ ਸਭ ਤੋਂ ਵਧੀਆ ਹੈ। ਤੇ ਮੈਂ ਉਹ ਚੈੱਕ ਕਰਨ ਵਾਸਤੇ ਆਇਆ ਕਿ ਕਿਸਾਨਾਂ ਨੂੰ, ਕਿਉਂਕਿ ਇਸ ਵੇਲੇ ਪੂਰਾ ਮਤਲਬ ਗੰਨੇ ਦਾ ਸੀਜ਼ਨ ਜਿਹੜਾ ਸਿਖਰ ਤੇ ਹੈ, ਤੇ ਅਸੀਂ ਖਿਆਲ ਰੱਖਦੇ ਹਾਂ ਵੀ ਕਿਤੇ ਇਸ ਮੌਸਮ ਦੇ ਵਿੱਚ ਮਿੱਲ 'ਚ ਕੋਈ ਪ੍ਰੋਬਲਮ ਨਾ ਆ ਜਾਏ, ਮਿੱਲ ਚੱਲਦੀ ਰਹੇ ਤੇ ਸਾਡੇ ਕਿਸਾਨ ਜਿਹੜੇ ਦਵਾ ਦਵ ਗੰਨਾ ਲਈ ਆਉਣ, ਉਹ ਗੰਨਾ ਸੁੱਟੀ ਜਾਣ ਤੇ ਆਪਣੀ ਪੇਮੈਂਟ ਲਈ ਜਾਣ। ਇਸ ਕੰਮ ਵਾਸਤੇ ਮੈਂ ਆਇਆ ਸੀਗਾ ਕਿ ਮਿੱਲ ਸਹੀ ਚੱਲਦੀ ਰਹੇ ਤੇ ਸਾਡੇ ਕਿਸਾਨਾਂ ਨੂੰ ਕਿਸੇ ਕਿਸਮ ਦੀ ਕੋਈ ਸਮੱਸਿਆ ਨਾ
ਸੀਐਮ ਸਾਹਿਬ ਨੂੰ ਪਿਛਲੇ ਦਿਨ ਤੁਸੀਂ ਇਹ ਅਪੀਲ ਵੀ ਕੀਤੀ ਸੀ ਆਧੁਨਿਕੀਕਰਨ ਵਾਸਤੇ, ਉਸ ਨੂੰ ਲੈ ਕੇ ਕੋਈ ਪ੍ਰਪੋਜ਼ਲ ਤਿਆਰ ਕੀਤਾ ਗਿਆ?
ਆਵੇ। ਉਹਨੂੰ ਅਜੇ ਉਦੋਂ ਦਾ ਮਤਲਬ ਜਿਹੜਾ ਸ਼ੂਗਰ ਫੈਡ ਦੇ ਜਿਹੜੇ ਅਧਿਕਾਰੀ ਆ ਉਹਨਾਂ ਨਾਲ ਗੱਲ ਹੋਈ ਹੈ, ਪਰ ਪ੍ਰੋਪਰ ਚੈਨਲ ਹੁਣ ਮੀਟਿੰਗ ਕਰਕੇ ਜਿਹੜੇ ਸਾਡੇ ਕੋਆਪਰੇਟਿਵ ਦੇ ਸਾਡੇ ਪ੍ਰਿੰਸੀਪਲ ਸੈਕਟਰੀ ਆ, ਉਹਨਾਂ ਨੂੰ ਮੈਂ ਕਿਹਾ, ਲੋਹੜੀ ਤੋਂ ਬਾਅਦ ਮੈਨੂੰ ਕਹਿੰਦੇ ਮੀਟਿੰਗ ਕਰਾਂਗੇ। ਮੀਟਿੰਗ ਕਰਕੇ ਸ਼ੂਗਰ ਫੈਡ ਵਾਲੇ ਅਧਿਕਾਰੀ ਵੀ ਹੋਣਗੇ, ਅਸੀਂ ਸਾਰੇ ਬੈਠ ਕੇ ਜਿਹੜਾ ਇੱਕ ਪ੍ਰਪੋਜ਼ਲ ਤਿਆਰ ਕਰਾਂਗੇ ਜਿਹਦੇ ਨਾਲ ਇਹ ਮਿੱਲ, ਕਿਉਂਕਿ 35 ਸਾਲ ਪੁਰਾਣੀ ਆ, ਤੇ ਮੈਂ ਚਾਹੁੰਦਾ ਕਿ ਮਿੱਲ ਵੱਡੀ ਵੀ ਹੋ ਜੇ ਤੇ ਇਹਦੇ 'ਚ ਚੰਗੀ ਨਵੀਂ ਮਸ਼ੀਨਰੀ ਲੱਗ ਜੇ, ਫਿਰ 40-50 ਸਾਲ ਕਿਸਾਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਜਿੱਦਾਂ ਮਤਲਬ ਗੁਰਦਾਸਪੁਰ ਦੇ ਵਿੱਚ ਤੇ ਬਟਾਲੇ ਦੇ ਵਿੱਚ ਆ। ਸੋ ਮੈਂ ਉਸ ਦਿਨ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀਗੀ ਕਿ ਮਾਝੇ ਦੇ ਵਿੱਚ ਅੱਗੇ ਸਾਡਾ ਇੱਕ ਨੁਕਸਾਨ ਹੋਇਆ ਕਿ ਸੇਰੋ ਦੇ ਵਿੱਚ ਸਾਡੀ ਮਿੱਲ ਸੀਗੀ, ਉਹ ਬੰਦ ਹੋ ਗਈ ਤੇ ਉਹ ਮਿੱਲ ਦਾ ਉਹ ਪਾਸੇ ਗੰਨਾ ਕਿਸਾਨਾਂ ਦੇ ਵਿਚਾਰਿਆਂ ਨੇ ਪੈਦਾ ਕਰਨਾ ਬੰਦ ਕਰ। ਤਾਂ ਮੈਂ ਸੀਐਮ ਸਾਹਿਬ ਨੂੰ ਕਿਹਾ ਕਿ ਤੁਸੀਂ ਬਹੁਤ ਵਧੀਆ ਕੰਮ ਕੀਤਾ, ਗੁਰਦਾਸਪੁਰ ਤੇ ਬਟਾਲਾ ਤੁਸੀਂ ਮਿੱਲਾਂ ਵੱਡੀਆਂ ਕਰਤੀਆਂ, ਇਸੇ ਤਰ੍ਹਾਂ ਮਾਝੇ ਦੇ ਵਿੱਚ ਅਜਨਾਲਾ ਰਹਿੰਦੀ ਹੈ ਕੋਆਪਰੇਟਿਵ ਮਿਲ ਜਿਹੜੀ ਆ, ਉਹਨੂੰ ਵੱਡੀ ਕਰੋ ਤੇ ਮੇਰਾ ਖਿਆਲ ਹੈ ਕਿ ਪਰਮਾਤਮਾ ਕਿਰਪਾ ਕਰੂਗਾ, ਆਪਾਂ ਸਹਿ ਸਹਿ ਜਿਹੜਾ ਆਪਣੀ ਮਿਲ ਨੂੰ ਜਿਹੜਾ ਵੱਡਾ ਕਰਾਉਣ ਦੇ ਵਿੱਚ।
ਕਿਸਾਨਾਂ ਨੇ ਕੁਝ ਕੁ ਮੁਸ਼ਕਲਾਂ ਦੱਸੀਆਂ, ਉਸ ਨੂੰ ਲੈ ਕੇ ਵੀ ਹਦਾਇਤਾਂ ਜਾਰੀ।
ਆ ਨਹੀਂ ਦੱਸਿਆ, ਬਾਕੀ ਠੀਕ ਹੈ। ਇੱਥੇ ਥੋੜਾ ਪ੍ਰੋਬਲਮ ਆਈ ਉਹਨਾਂ ਨੂੰ ਨਾ, ਉੱਥੇ ਜਗ੍ਹਾ ਖਰਾਬ ਹੈ, ਉਹ ਜੀਐਮ ਸਾਹਿਬ ਨੂੰ ਕਹਿ ਦਿੱਤਾ, ਕਹਿੰਦੇ ਅੱਜ ਹੀ ਠੀਕ ਕਰਾ ਦਿੰਦੇ ਆ। ਬਾਕੀ ਉਹ ਕਹਿੰਦੇ ਓਕੇ ਹੈ ਸਾਰਾ ਕੁਝ, ਬਾਤ ਕੋਈ ਉਹਨਾਂ ਨੂੰ ਪ੍ਰੋਬਲਮ
ਸਰ, ਹਰ ਵਾਰ ਵੇਖੀਦਾ ਵੀ ਇੱਥੇ ਧਰਨੇ ਪ੍ਰਦਰਸ਼ਨ ਹੁੰਦੇ ਸੀਗੇ ਜਦੋਂ ਸੀਜ਼ਨ ਆਉਂਦਾ ਸੀ, ਪਰ ਐਰਕਾ ਪਹਿਲੀ ਵਾਰੀ ਵੇਖਿਆ ਵੀ ਜਿਹੜਾ ਕਿਸੇ ਤਰ੍ਹਾਂ ਦਾ ਕੋਈ ਮੁਜ਼ਾਹਰਾ ਨਹੀਂ ਤੇ
ਨਹੀਂ ਜੀ, ਹੋਣ ਹੀ ਨਹੀਂ ਦੇਣਾ।
ਅਮਨ ਅਮਾਨ ਦੇ ਨਾਲ ਚੱਲ ਰਿਹਾ।
ਨਾ ਹੀ ਕੋਈ ਲਾਈਨਾਂ ਲੱਗੀਆਂ ਬਾਹਰ।
ਮੈਂ ਕਿਹਾ ਕੋਈ ਮੁਜ਼ਾਹਰਾ ਨਹੀਂ ਹੋਣ ਦਿਆਂਗੇ, ਕੋਈ ਗੱਲ ਨਹੀਂ ਇੱਦਾਂ ਦੀ ਹੋਣ ਦਿਆਂਗੇ। ਪੇਮੈਂਟ ਵਗੈਰਾ ਦਾ ਪ੍ਰਬੰਧ ਕੀਤਾ, ਹਰ ਚੀਜ਼ ਦਾ ਪ੍ਰਬੰਧ ਕੀਤਾ। ਰੇਟ ਵੇਖੋ ਸਾਰੇ ਦੇਸ਼ ਨਾਲੋਂ ਵੱਧ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਰਹੇ ਆ।
ਗੰਨੇ ਦਾ ਰੇਟ ਇਸ ਵੇਲੇ ਪੰਜਾਬ ਸਭ ਤੋਂ ਵੱਧ। ਇੱਥੇ ਵੀ ਪੇਮੈਂਟ ਜਿਹੜੀ ਪਹਿਲਾਂ ਜਿਹੜੀ ਸਾਡੀ ਲਿਮਟ ਥੋੜੀ ਲੇਟ ਹੋ ਗਈ, ਉਹਦੇ ਕਰਕੇ ਪੇਮੈਂਟ ਥੋੜੀ 10 ਦਿਨ 10-15 ਦਿਨ ਲੇਟ ਹੋਈ ਹੈ। ਹੁਣ ਪੇਮੈਂਟ ਰੂਟੀਨ ਦੇ ਵਿੱਚ ਪੈਣ ਲੱਗ ਗਈ ਹੈ ਤੇ ਪੇਮੈਂਟ ਦੀ ਕੋਈ ਪ੍ਰੋਬਲਮ ਨਹੀਂ। ਕਿਸਾਨ ਗੰਨਾ ਲਿਆਉਣ, ਉਹਨਾਂ ਦਾ 2 ਮਿੰਟ ਨਹੀਂ ਲੱਗਦਾ। ਤੁਹਾਡੇ ਸਾਹਮਣੇ ਦੇਖੋਗੇ, ਆਪਾਂ ਆਏ ਕਿੰਨੀਆਂ ਟਰਾਲੀਆਂ ਸਭ ਲਾਹੀ ਜਾਂਦੇ, ਦਵਾ ਦਵ ਲੱਥੀ ਜਾਂਦੀਆਂ, ਲਾਹ ਲਾ ਕੇ ਆਪਣੇ ਘਰ ਨੂੰ ਜਾਈ ਜਾਂਦੇ। ਇਹ ਕਰਕੇ ਕਿਸਾਨਾਂ ਨੂੰ ਕੋਈ ਸਮੱਸਿਆ ਨਹੀਂ ਆਉਣ ਦੇਣੀ ਜੀ, ਭਾਵੇਂ ਜੋ ਮੈਨੂੰ ਭਾਵੇਂ ਰੋਜ਼ ਨਾ ਮਿਲ ਚ ਆਉਣਾ ਪਵੇ, ਕਿਸਾਨਾਂ ਨੂੰ ਕੋਈ ਸਮੱਸਿਆ ਨਹੀਂ ਆਉਣ ਦੇਣੀ।
ਅੱਗੇ ਵਧਦੇ ਹਾਂ, ਉਧਰ ਕੇਂਦਰ ਸਰਕਾਰ ਤੋਂ ਮੰਗਾਂ ਮਨਵਾਉਣ ਦੇ ਲਈ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੇ ਚੱਲ ਰਹੇ ਸੰਘਰਸ਼ ਨੂੰ ਹੋਰ ਤੇਜ਼ ਕਰਨ ਦੇ ਲਈ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚੇ ਦੀ ਤਾਲਮੇਲ ਕਮੇਟੀ ਵੱਲੋਂ ਸਾਂਝੀ ਮੀਟਿੰਗ ਹੈ ਜੋ ਕੀਤੀ ਗਈ ਅਤੇ ਇਹ ਮੀਟਿੰਗ ਸਫਲ ਵੀ ਰਹੀ ਹੈ। ਸੋ ਇਸ ਸੰਬੰਧੀ ਹੁਣ 18 ਜਨਵਰੀ ਨੂੰ ਮੁੜ ਖਨੌਰੀ ਮੋਰਚਾ ਪਾਤੜਾਂ ਦੇ ਉੱਤੇ ਜੋ ਮੀਟਿੰਗ ਹੈ ਉਹ ਰੱਖੀ ਗਈ ਹੈ, ਜਿਸ ਦੇ ਵਿੱਚ ਦੋਵੇਂ ਧੜਿਆਂ ਦੀ ਏਕਤਾ ਦਾ ਐਲਾਨ ਵੀ ਹੋ ਸਕਦਾ ਹੈ। ਅਤੇ ਇਸ ਮੌਕੇ ਦੋਵੇਂ ਧੜਿਆਂ ਦੇ ਕਿਸਾਨ ਨੇਤਾਵਾਂ ਨੇ ਸਾਂਝੀ ਪ੍ਰੈਸ ਕਾਨਫਰੰਸ ਕਰਕੇ ਆਖਿਆ ਕਿ ਦੇਸ਼ ਦੇ ਲੋਕਾਂ ਦੀ ਮੰਗ ਹੈ ਕਿ ਸਾਰੇ ਕਿਸਾਨ ਧੜੇ ਇਕੱਠੇ ਹੋ ਜਾਣ, ਜਿਸ ਦੇ ਚੱਲਦਿਆਂ ਅੱਜ ਦੀ ਮੀਟਿੰਗ ਬੇਹੱਦ ਸਫਲ ਰਹੀ ਹੈ ਤੇ ਅਸੀਂ ਮੁੜ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦਿਆਂ 18 ਜਨਵਰੀ ਨੂੰ ਮੀਟਿੰਗ ਰੱਖੀ ਹੈ, ਜਿਸ ਦੇ ਵਿੱਚ ਮੁੜ ਸਹੀ ਤਰੀਕੇ ਦੇ ਨਾਲ ਹੋਰ ਵਿਚਾਰ ਵਟਾਂਦਰਾ ਕਰਕੇ ਏਕਤਾ ਦਾ ਐਲਾਨ ਕੀਤਾ ਜਾਵੇਗਾ। ਸੋ ਇਸ ਮੌਕੇ ਕਿਸਾਨ ਆਗੂ ਰਮਿੰਦਰ ਸਿੰਘ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜੋ ਦੋਵੇਂ ਧੜਿਆਂ ਦੇ ਵਖਰੇਵੇਂ ਨੇ ਉਹ ਅਜੇ ਵੀ ਬਰਕਰਾਰ ਨੇ।
ਅਨਮਿਊਟ ਉੱਤੇ ਜੁੜੇ ਹੋ ਤੁਸੀਂ ਤਾਂ ਸਾਡੇ ਨਾਲ ਰਮਿੰਦਰ ਪਟਿਆਲਾ ਜੁੜ ਚੁੱਕੇ ਨੇ। ਸਪੋਕਸਮੈਨ ਨੇ, ਅਕਸਰ ਹੀ ਗੱਲ ਕਰਦੇ ਨੇ ਸੰਯੁਕਤ ਕਿਸਾਨ ਮੋਰਚੇ ਦੀ, ਕੋਈ ਵੀ ਗੱਲਬਾਤ ਹੋਵੇ ਰਮਿੰਦਰ ਪਟਿਆਲਾ ਰੱਖਦੇ ਨੇ। ਅੱਜ ਮੀਟਿੰਗ ਹੋਈ ਹੈ ਜਿਹੜੀ 15 ਨੂੰ ਹੋਣੀ ਸੀ, 13 ਨੂੰ ਪਾਤੜਾਂ ਦੇ ਵਿੱਚ ਬੁਲਾਈ ਗਈ ਸੀ। ਤਾਂ ਗੱਲਬਾਤ ਕਰਦੇ ਹਾਂ ਰਮਿੰਦਰ ਪਟਿਆਲਾ ਜੀ, ਕੀ ਗੱਲਬਾਤ ਹੋਈ ਹੈ? ਮੀਟਿੰਗ ਤੇ ਮੀਟਿੰਗ, ਮੀਟਿੰਗ ਤੇ ਮੀਟਿੰਗ, ਕੀ ਸ਼ਹਾਦਤ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ ਜਗਜੀਤ ਸਿੰਘ ਡੱਲੇਵਾਲ ਦੀ ਦਾ?
ਬਿਲਕੁਲ ਵੀ ਨਹੀਂ, ਅਸੀਂ ਬਹੁਤ ਸੀਰੀਅਸ ਹਾਂ ਉਸ ਗੱਲ ਲਈ ਔਰ ਅਸੀਂ ਇਹ ਸਮਝਦੇ ਹਾਂ ਕਿ ਜੇ ਇਹ ਵਾਰਤਾ ਜਿਹੜੀ ਜਦੋਂ ਅਸੀਂ ਇਹਨਾਂ ਦਾ ਅੰਦੋਲਨ ਸ਼ੁਰੂ ਹੋਇਆ ਸੀ, ਸਾਡੀ 6 ਮੈਂਬਰ ਕਮੇਟੀ ਲਗਭਗ 22 ਫਰਵਰੀ ਦੀ ਮੀਟਿੰਗ ਚੰਡੀਗੜ੍ਹ ਤੋਂ ਬਣੀ ਹੋਈ ਹੈ। ਜਨਰਲ ਬਾਡੀ ਮੀਟਿੰਗ ਸੀ ਸੰਯੁਕਤ ਕਿਸਾਨ ਮੋਰਚੇ ਦੀ। ਉਦੋਂ ਵੀ ਅਸੀਂ ਦੋਹਾਂ ਫੋਰਮਾਂ ਕੋਲੇ ਚਿੱਠੀ ਪੱਤਰ ਲੈ ਕੇ ਪਹੁੰਚ ਕੀਤੀ ਸੀ। ਜੇ ਕਿਤੇ ਇਹ ਪ੍ਰੋਸੈਸ ਉਦੋਂ ਤੁਰ ਪੈਂਦਾ ਤਾਂ ਸ਼ਾਇਦ ਹੁਣ ਤੱਕ ਇਹ ਬਹੁਤ ਢੰਗ ਨਾਲ, ਸਹੀ ਢੰਗ ਨਾਲ ਮੈਚੁਰ ਹੋਇਆ ਹੁੰਦਾ। ਤੋ ਚੀਜ਼ਾਂ ਨੂੰ ਟਾਈਮ ਲੱਗਦਾ ਹੁੰਦਾ, ਹਰ ਚੀਜ਼ ਨੂੰ ਇੱਕ ਟਾਈਮ ਲੱਗਦਾ, ਪਰ ਦੂਸਰੇ ਪਾਸੇ ਇਹ ਵੀ ਸੱਚ ਹੈ ਕਿ ਡੱਲੇਵਾਲ ਸਾਹਿਬ ਦੀ ਸਥਿਤੀ ਗੰਭੀਰ ਹੈ ਔਰ ਉਸ ਮਾਮਲੇ ਦੇ ਵਿੱਚ ਹੀ ਤਾਂ ਹੀ ਛੇਤੀ ਤੋਂ ਛੇਤੀ ਮੀਟਿੰਗ ਹੈ ਜਿਹੜੀ ਉਹ ਰੱਖੀ ਗਈ ਹੈ ਔਰ ਕਾਲ ਜਿਹੜੀਆਂ ਦੋ ਨੇ ਉਹ ਸਾਂਝੀਆਂ ਕਰ ਦਿੱਤੀਆਂ। ਸੈਂਟਰ ਤੇ ਕੇਂਦਰ ਸਰਕਾਰ ਨੂੰ ਨਿਸ਼ਾਨੇ ਤੇ ਰੱਖਣ ਦਾ ਵੀ ਵਿਚਾਰ ਹੈ ਜਿਹੜਾ ਉਹ ਫਾਈਨਲ ਹੈ ਲਗਭਗ, ਔਰ ਇਸੇ ਕਰਕੇ ਅੱਜ ਪ੍ਰੈਸ ਕਾਨਫਰੰਸ 'ਚ ਐਲਾਨ ਕੀਤਾ ਗਿਆ ਹੈ। ਔਰ 18 ਤਰੀਕ ਨੂੰ ਪ੍ਰਸਥਿਤੀਆਂ ਦੇ ਉੱਪਰ ਹੋਰ ਅੱਗੇ ਕਿਵੇਂ ਅੱਗੇ ਸਾਂਝੇ ਪ੍ਰੋਗਰਾਮ ਦਿੱਤੇ ਜਾ ਸਕਦੇ ਨੇ, ਉਹਨਾਂ ਦੇ ਉੱਪਰ ਚਰਚਾ ਜਿਹੜੀ ਉਹ ਹੋਏਗੀ।
ਸਭ ਤੋਂ ਅਹਿਮ ਗੱਲ ਹੈ ਖਨੌਰੀ ਤੇ ਸ਼ੰਭੂ ਨੂੰ ਲੈ ਕੇ, ਕੀ ਇਹਨਾਂ ਦੋਵਾਂ ਮੋਰਚਿਆਂ ਦੇ ਉੱਤੇ ਸੰਯੁਕਤ ਕਿਸਾਨ ਮੋਰਚਾ ਆ ਸਕਦਾ ਜਾਂ ਫਿਰ ਜਿਸ ਤਰ੍ਹਾਂ ਦੀਆਂ ਕਨਸੋਹਾਂ ਜਾਂ ਦਰਸ਼ਨਪਾਲ ਜੀ ਦਾ ਕਹਿਣਾ ਹੈ ਕਿ ਟੋਲ ਪਲਾਜ਼ਿਆਂ ਤੇ ਧਰਨੇ ਦਿੱਤੇ ਜਾ ਸਕਦੇ ਨੇ, ਕਾਰਪੋਰੇਟ ਨੂੰ ਘੇਰਿਆ ਜਾ ਸਕਦਾ ਹੈ।
ਬਹੁਤ ਸਾਰੀਆਂ ਚੀਜ਼ਾਂ ਦੇ ਉੱਪਰ ਚੀਜ਼ਾਂ ਚੱਲ ਰਹੀਆਂ ਨੇ। 18 ਤਰੀਕ ਦੀ ਮੀਟਿੰਗ ਦੇ ਵਿੱਚ ਇਸ ਦੇ ਉੱਪਰ ਜ਼ਿਆਦਾ ਚਰਚਾ ਹੋਏਗੀ। ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਮੋਗਾ ਮਹਾਪੰਚਾਇਤ ਦਾ ਮਤਾ ਹੈ, ਉਹ ਘੱਟੋ ਘੱਟ ਏਕਤਾ ਦੇ ਸੰਬੰਧ ਦੇ ਵਿੱਚ ਮਤਾ, ਉਸ 'ਚ ਲਿਖਿਆ ਹੋਇਆ, ਦਰਜ ਕੀਤਾ ਹੋਇਆ ਕਿ ਜੇ ਪ੍ਰੋਪਰ ਲਾਰਜਰ ਯੂਨਿਟੀ ਹੋਏਗੀ ਤਾਂ ਲਾਰਜਰ ਯੂਨਿਟੀ ਦਾ ਪਹਾੜ ਹਾਲੇ ਚੜ੍ਹਨਾ ਟਾਈਮ ਲੱਗੂਗਾ, ਉਹਦੇ ਲਈ ਵਾਕਈ ਲੰਮੀਆਂ, ਕਿਉਂਕਿ ਅੰਦਰ ਵਖਰੇਵੇਂ ਵੀ ਹੈਗੇ ਨੇ ਔਰ ਉਹਨਾਂ ਵਖਰੇਵਿਆਂ ਨਹੀਂ, ਨਹੀਂ, ਨਹੀਂ।
ਵਖਰੇਵੇਂ ਕੀ ਨੇ? ਰਮਿੰਦਰ ਪਟਿਆਲਾ ਜੀ ਹਰ ਵੱਲ।
ਦੇਖੋ, ਅਸੀਂ ਇਸੇ ਕਰਕੇ ਕਹਿੰਦੇ ਹਾਂ ਕਿ ਅਸੀਂ ਵਖਰੇਵਿਆਂ ਨੂੰ ਅੰਦਰ ਬੈਠ ਕੇ ਹੀ ਹੱਲ ਕਰਾਂਗੇ ਔਰ ਬਕਾਇਦਾ ਰੂਪ 'ਚ ਇਹ ਵੀ ਕੀਤਾ ਵੀ ਬਾਹਰ ਇਹਨਾਂ ਦਾ ਬਿਲਕੁਲ ਜ਼ਿਕਰ ਨਾ ਕੀਤਾ ਜਾਵੇ। ਉਹ ਇਸ ਕਰਕੇ ਹੈ ਕਿ ਇਸ ਸਮੇਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਣਾਂ ਦੀ ਹਾਲਤ ਚਿੰਤਾਜਨਕ ਹੈ, ਅਸੀਂ ਉਹਨਾਂ ਦੀ ਬਚਾਉਣਾ ਚਾਹੁੰਦੇ ਹਾਂ। ਇਸ ਕਰਕੇ ਕੋਈ ਵਖਰੇਵਾਂ ਨਹੀਂ ਰੱਖਾਂਗੇ, ਵਖਰੇਵੇਂ ਅੰਦਰ ਬੈਠ ਕੇ ਹੱਲ ਕਰਾਂਗੇ। ਜਿੰਨਾ ਵੀ ਨੇੜੇ ਲੱਗ ਸਕਾਂਗੇ ਓਨਾ ਨੇੜੇ ਲੱਗਾਂਗੇ ਔਰ ਉਸ ਮਾਮਲੇ 'ਚ 18 ਤਰੀਕ ਦੀ ਮੀਟਿੰਗ ਬਹੁਤ ਮਹੱਤਵਪੂਰਨ ਮੀਟਿੰਗ ਹੋਏਗੀ, ਜਿਸ 'ਚ ਲਾਜ਼ਮੀ ਤੌਰ ਤੇ ਕੋਸ਼ਿਸ਼ ਕਰਾਂਗੇ ਕਿ ਅਗਲੇ ਕੁਝ ਐਲਾਨ ਹੋ ਸਕਦੇ ਹੋਣ।
ਠੀਕ। ਤਾਂ ਰਮਿੰਦਰ ਪਟਿਆਲਾ ਜੁੜੇ ਸੀ ਸਾਡੇ ਨਾਲ। ਗੱਲਬਾਤ ਇੱਕ ਵਾਰੀ ਫੇਰ ਸਾਹਮਣੇ ਆਈ ਹੈ, ਵਖਰੇਵੇਂ ਕਿਤੇ ਨਾ ਕਿਤੇ ਮੌਜੂਦ ਨੇ, 18 ਦੀ ਮੀਟਿੰਗ ਵਿੱਚ ਹੋ ਸਕਦਾ ਦੂਰ ਕੀਤੇ ਜਾਣ।
ਅੱਗੇ ਵਧਦੇ ਹਾਂ, ਉਧਰ ਡੀਐਸਪੀ ਬੱਸੀ ਪਠਾਣਾ ਰਾਜਕੁਮਾਰ ਸ਼ਰਮਾ ਦੀ ਅਗਵਾਈ ਦੇ ਵਿੱਚ ਪੁਲਿਸ ਵੱਲੋਂ ਬੱਸੀ ਪਠਾਣਾ ਬੱਸ ਸਟੈਂਡ ਦੇ ਉੱਤੇ ਨਾਕਾਬੰਦੀ ਕਰਕੇ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਗਈ ਹੈ। ਸੋ ਡੀਐਸਪੀ ਰਾਜਕੁਮਾਰ ਸ਼ਰਮਾ ਨੇ ਦੱਸਿਆ ਕਿ ਲੋਹੜੀ ਦੇ ਤਿਉਹਾਰ ਅਤੇ 26 ਜਨਵਰੀ ਨੂੰ ਮੁੱਖ ਰੱਖਦਿਆਂ ਬੱਸੀ ਪਠਾਣਾ ਬੱਸ ਸਟੈਂਡ ਦੇ ਉੱਤੇ ਪੁਲਿਸ ਵੱਲੋਂ ਸਰਚ ਅਭਿਆਨ ਚਲਾਇਆ ਗਿਆ। ਉੱਥੇ ਹੀ ਬੱਸ ਸਟੈਂਡ ਦੇ ਉੱਤੇ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਵੀ ਕੀਤੀ ਗਈ। ਸੋ ਵਹੀਕਲਾਂ ਦੇ ਚਲਾਨ ਵੀ ਕੀਤੇ ਗਏ ਨੇ ਅਤੇ ਡੀਐਸਪੀ ਰਾਜਕੁਮਾਰ ਸ਼ਰਮਾ ਨੇ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਵੀ ਅਗਾਹ ਕੀਤਾ ਕਿ ਉਹ ਚਾਈਨਾ ਡੋਰ ਵੇਚਣ ਤੋਂ ਬਾਜ਼ ਆ ਜਾਣ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਜੀ, ਮਾਨਯੋਗ ਐਸਐਸਪੀ ਸਾਹਿਬ ਫਤਿਹਗੜ੍ਹ ਸਾਹਿਬ ਦੀ ਹਦਾਇਤਾਂ ਮੁਤਾਬਕ ਅੱਜ ਬੱਸੀ ਪਠਾਣਾ ਵਿਖੇ ਕੋਰਡਨ ਤੇ ਸਰਚ ਆਪਰੇਸ਼ਨ ਕੀਤਾ ਗਿਆ ਤੇ ਬੱਸ ਸਟੈਂਡ ਬੱਸੀ ਪਠਾਣਾ ਦੀ ਚੈਕਿੰਗ ਕੀਤੀ ਗਈ ਹੈ ਤੇ ਹੋਰ ਜਿਹੜੇ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਤੋਂ ਬਿਨਾਂ ਆਉਣ ਜਾਣ ਵਾਲੇ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਤੇ ਸਰ, ਤਿਉਹਾਰ ਨੂੰ ਲੈ ਕੇ ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਹਾਂਜੀ, ਹਾਂਜੀ, ਇਹ ਸਾਰਾ ਕੁਝ ਸ਼ਰਾਰਤੀ ਅਨਸਰਾਂ ਤੇ ਨੱਥ ਪਾਉਣ ਨੂੰ ਹੀ ਕੀਤਾ ਜਾ ਰਿਹਾ ਜੀ। ਬਾਕੀ ਜਿਹੜੇ ਕੁਝ ਵਹੀਕਲਾਂ ਦੇ ਜਿਨ੍ਹਾਂ 'ਚ ਕਾਗਜ਼ ਪੱਤਰ ਘੱਟ ਸੀ ਜਾਂ ਊਣਤਾਈਆਂ ਸਨ, ਉਹਨਾਂ ਦੇ ਚਲਾਨ ਕੀਤੇ ਗਏ ਨੇ।
ਅੱਗੇ ਵਧਦੇ ਹਾਂ, ਉਧਰ ਬਲਾਕ ਵਿਕਾਸ ਪੰਚਾਇਤ ਦਫ਼ਤਰ ਸਰਹੰਦ ਵਿਖੇ ਬੀਡੀਪੀਓ ਦੀਪ ਸਿਖਾ ਗਰਗ ਦੀ ਅਗਵਾਈ ਦੇ ਵਿੱਚ ਨਵੀਆਂ ਬਣੀਆਂ ਪੰਚਾਇਤਾਂ ਨੂੰ ਜਾਗਰੂਕ ਕਰਨ ਦੇ ਲਈ ਇੱਕ ਵਿਸ਼ੇਸ਼ ਤੌਰ ਤੇ ਕੈਂਪ ਲਗਾਇਆ ਗਿਆ। ਸੋ ਕੈਂਪ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਸਰਪੰਚਾਂ, ਪੰਚਾਂ ਵੱਲੋਂ ਸ਼ਮੂਲੀਅਤ ਕੀਤੀ ਗਈ। ਸੋ ਇਸ ਕੈਂਪ ਦੇ ਵਿੱਚ ਬੀਡੀਪੀਓ ਦੀਪ ਸਿਖਾ ਗਰਗ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪਿੰਡਾਂ ਦਾ ਵਧੇਰੇ ਵਿਕਾਸ ਕਰਵਾਉਣ ਦੇ ਲਈ ਨਵੀਆਂ ਪੰਚਾਇਤਾਂ ਨੂੰ ਵੱਖ-ਵੱਖ ਸਕੀਮਾਂ, ਆਮ ਇਜਲਾਸ, ਮਨਰੇਗਾ ਸਕੀਮ ਦੇ ਰਾਹੀਂ ਵਿਕਾਸ ਕਰਵਾਉਣਾ ਅਤੇ ਪਿੰਡਾਂ ਦੇ ਲੋਕਾਂ ਨੂੰ ਪਾਣੀ ਬਚਾਓ ਤੇ ਵਾਤਾਵਰਨ ਸ਼ੁੱਧ ਕਰਨ ਦੀ ਜਾਣਕਾਰੀ ਦੇ ਲਈ ਇਹ ਕੈਂਪ ਲਗਾਇਆ ਗਿਆ।
ਤਾਂ ਜੋ ਨਵੇਂ ਬਣੇ ਸਰਪੰਚਾਂ ਪੰਚਾਂ ਨੂੰ ਪਿੰਡਾਂ ਦੇ ਵਿਕਾਸ ਕਾਰਜ ਕਰਨ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਸਮੱਸਿਆ ਪੇਸ਼ ਨਾ ਆਵੇ। ਉੱਥੇ ਸਰਪੰਚ ਯਾਦਵਿੰਦਰ ਸਿੰਘ ਯਾਦੀ ਅਤੇ ਪੰਚ ਪਰਮਜੀਤ ਸਿੰਘ ਬੈਨੀਪਾਲ ਨੇ ਪ੍ਰਦੇਸ਼ਿਕ ਦਿਹਾਤੀ ਵਿਕਾਸ ਸੰਸਥਾ ਮੋਹਾਲੀ ਵੱਲੋਂ ਲਗਾਏ ਜਾਗਰੂਕ ਕੈਂਪ ਦੀ ਸ਼ਲਾਘਾ ਕੀਤੀ ਹੈ। ਉਹਨਾਂ ਆਖਿਆ ਕਿ ਅਜਿਹੇ ਕੈਂਪ ਹਰ ਬਲਾਕ ਦੇ ਵਿੱਚ ਲੱਗਣੇ ਚਾਹੀਦੇ ਨੇ, ਤਾਂ ਜੋ ਪੰਚਾਂ ਸਰਪੰਚਾਂ ਨੂੰ ਆਪਣੇ ਅਧਿਕਾਰਾਂ ਦੀ ਵਰਤੋਂ ਕਰਨ ਪ੍ਰਤੀ ਜਾਣਕਾਰੀ ਹਾਸਲ ਹੋ ਸਕੇ ਅਤੇ ਪਿੰਡਾਂ ਦਾ ਵਧੀਆ ਤੇ ਚੰਗਾ ਵਿਕਾਸ ਕਰਵਾਉਣ ਦੇ ਵਿੱਚ ਅਜਿਹੇ ਕੈਂਪ ਬਹੁਤ ਹੀ ਲਾਭਦਾਇਕ ਸਾਬਤ ਹੁੰਦੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਅਸੀਂ BDO ਦਫ਼ਤਰ ਵਿਖੇ ਟ੍ਰੇਨਿੰਗ ਦਾ ਦੂਸਰਾ ਕੈਂਪ ਸਟਾਰਟ ਕੀਤਾ। ਦੂਸਰੇ ਕੈਂਪ ਦਾ ਅੱਜ ਪਹਿਲਾ ਦਿਨ ਹੈ। ਅੱਜ ਵੀ ਅਸੀਂ 10 ਪੰਚਾਇਤਾਂ ਨੂੰ ਸੱਦਿਆ ਹੋਇਆ ਇੱਥੇ। ਉਹਨਾਂ ਨੂੰ ਵੱਖ-ਵੱਖ ਵਿਸ਼ਿਆਂ 'ਤੇ ਅਸੀਂ ਇਨਫੋਰਮੇਸ਼ਨ ਦੇ ਰਹੇ ਹਾਂ, ਜਿਵੇਂ ਕਿ ਗ੍ਰਾਮ ਸਭਾ ਬਣਦੀ ਕਿੱਦਾਂ, ਉਹਦੀ ਬਣਤਰ, ਅਸੀਂ ਮੈਂਬਰਸ, ਪੰਚਾਇਤ ਮੈਂਬਰਸ ਨੂੰ ਅਸੀਂ ਉਹਨਾਂ ਦੇ ਹੱਕਾਂ ਬਾਰੇ, ਜੋ ਉਹ ਕੰਮ ਕਰ ਸਕਦੇ ਨੇ, ਅਸੀਂ ਉਹਨਾਂ ਬਾਰੇ ਦੱਸ ਰਹੇ ਹਾਂ। ਗ੍ਰਾਮ ਪੰਚਾਇਤ ਨੂੰ ਆਮਦਨ ਕਿੱਥੋਂ ਹੁੰਦੀ ਹੈ ਅਤੇ ਉਹਨਾਂ ਨੂੰ ਖਰਚ ਕਿੱਦਾਂ ਕਰਨਾ, ਉਹ ਸਾਰੀ ਜਾਣਕਾਰੀ ਸਾਡੇ ਵੱਲੋਂ ਇੱਥੇ ਦਿੱਤੀ ਜਾ ਰਹੀ ਹੈ। ਉਸ ਤੋਂ ਇਲਾਵਾ ਅਸੀਂ ਜਿਹੜੀਆਂ ਪੰਚਾਇਤ ਮਹਿਕਮੇ ਦੀਆਂ ਵੱਖ-ਵੱਖ ਸਕੀਮਾਂ ਚੱਲਦੀਆਂ ਨੇ, ਉਹਨਾਂ ਬਾਰੇ ਵੀ ਦੱਸ ਰਹੇ ਹਾਂ।
ਮੈਡਮ, ਜਿਹੜੀਆਂ ਸਕੀਮਾਂ ਨੇ ਹੋਰ ਜਿਹੜੀਆਂ ਰਹਿੰਦੇ ਨੇ ਪਿੰਡਾਂ ਵਾਲੇ ਲੋਕਾਂ ਨੂੰ ਪਹੁੰਚਦੀਆਂ ਨੇ ਬਲਾਕ ਦੀਆਂ ਸਕੀਮਾਂ, ਉਹਨਾਂ ਲਈ ਵੀ ਕੋਈ ਉਪਰਾਲੇ ਕੀਤੇ ਜਾ ਰਹੇ ਨੇ?
ਹਾਂਜੀ, ਬਿਲਕੁਲ, ਅਸੀਂ ਇਹ ਪਾਰਦਰਸ਼ੀ ਸਾਰਾ ਕੁਛ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਲੱਸ ਅਸੀਂ ਇੱਕ ਬੁੱਕ ਛਪਵਾਈ ਹੋਈ ਹੈ, ਜਿਹੜਾ ਸਟੱਡੀ ਮਟੀਰੀਅਲ ਸਾਨੂੰ SIRD ਵੱਲੋਂ ਮੁਹੱਈਆ ਕਰਵਾਇਆ ਗਿਆ, ਇਹ ਅਸੀਂ ਟ੍ਰੇਨਿੰਗ ਦੇ ਵਿੱਚ ਦੇ ਰਹੇ ਹਾਂ। ਬਿਲਕੁਲ ਇਹਦੇ ਵਿੱਚ ਇੱਕ ਲੇਮੈਨ ਵੀ ਸਮਝ ਸਕਦਾ, ਪੰਜਾਬੀ ਅਤੇ ਸੌਖੀ ਭਾਸ਼ਾ ਦੇ ਵਿੱਚ ਇਹ ਬੁੱਕ ਲਿਖੀ ਗਈ ਹੈ, ਤਾਂ ਕਿ ਸਾਰੇ ਪੜ੍ਹ ਕੇ ਜਾਗਰੂਕ ਹੋ ਜਾਣ ਅਤੇ ਉਹਨਾਂ ਨੂੰ ਪਤਾ ਲੱਗੇ ਉਹਨਾਂ ਨੇ ਕੰਮ ਕੀ ਕਰਵਾਉਣੇ ਬਲੋਕ 'ਚ।
ਅਤੇ ਕੀ ਕਹਿਣਾ ਚਾਹੁੰਦੇ ਹੋ ਕਿ ਨਵੇਂ ਜਿਹੜੇ ਚੁਣੇ ਗਏ ਪੰਚਾਂ ਸਰਪੰਚਾਂ ਨੂੰ ਕੁਛ ਕਹਿਣਾ ਚਾਹੁੰਦੇ ਹੋ?
ਨਵੇਂ ਪੰਚਾਂ ਸਰਪੰਚਾਂ ਨੂੰ, ਨਵੀਆਂ ਗ੍ਰਾਮ ਪੰਚਾਇਤਾਂ ਨੂੰ ਮੇਰਾ ਇਹੀ ਇੱਕ ਮੈਸੇਜ ਹੈ ਕਿ ਆਪਦੀ ਜੋ ਵੀ ਤੁਹਾਡੇ ਅਧਿਕਾਰ ਨੇ, ਉਹਨਾਂ ਬਾਰੇ ਤੁਸੀਂ ਵੱਧ ਤੋਂ ਵੱਧ ਜਾਣਕਾਰੀ ਇਕੱਠੀ ਕਰੋ ਅਤੇ ਆਪਣਾ ਪੂਰੇ ਇਮਾਨਦਾਰੀ ਨਾਲ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਕਰਵਾਓ।
ਇੱਕ ਵਾਤਾਵਰਨ ਨੂੰ ਲੈ ਕੇ ਵੀ ਕੁਛ ਇਹਦੇ 'ਚ ਹੁੰਦਾ ਜੀ?
ਹਾਂਜੀ, ਅਸੀਂ ਪੰਚਾਇਤਾਂ ਨੂੰ ਦਰਖਾਸਤ ਵੀ ਕਰ ਰਹੇ ਹਾਂ ਕਿ ਨਰਸਰੀ ਬਣਾਉਣ ਲਈ ਆਪਣੀ ਆਪਣੀ ਪੰਚਾਇਤ 'ਚੋਂ, ਜਿਵੇਂ ਆਪਾਂ ਇੱਕ ਇਨਕਮ 'ਚੋਂ ਦਸਵੰਧ ਕੱਢਦੇ ਹਾਂ, ਉਵੇਂ ਆਪਣੀ ਪੰਚਾਇਤ 'ਚੋਂ, ਪੰਚਾਇਤੀ ਜ਼ਮੀਨ 'ਚੋਂ ਤੁਸੀਂ ਕੱਢੋ, ਨਰਸਰੀ ਲਈ ਜਗ੍ਹਾ ਦਿਓ, ਜਿੱਥੇ ਅਸੀਂ ਲੱਖ 2 ਲੱਖ ਬੂਟਾ ਤਿਆਰ ਕਰਕੇ ਅਸੀਂ ਵੱਖ-ਵੱਖ ਥਾਵਾਂ 'ਤੇ ਲਾ ਸਕੀਏ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਜੀਤ ਜੀ ਵਜ਼ੀਰਾਬਾਦ ਤੋਂ। ਅਸੀਂ ਅੱਜ BDO ਦਫ਼ਤਰ ਸਰਹੰਦ ਆਏ ਵੇ ਸੀ। ਇੱਥੇ ਬਹੁਤ ਵਧੀਆ ਉਪਰਾਲਾ ਜਿਹੜਾ ਸਰਕਾਰ ਵੱਲੋਂ ਕੈਂਪ ਲਗਾਇਆ ਗਿਆ, ਜਾਗਰੂਕ ਕੈਂਪ ਹੈ, ਜੋ ਨਵੀਆਂ ਬਣੀਆਂ ਪੰਚਾਇਤਾਂ ਨੂੰ ਸਿਖਲਾਈ ਲਈ ਟ੍ਰੇਨਿੰਗ ਦਿੱਤੀ ਜਾਂਦੀ ਹੈ ਵੀ ਕਿੱਦਾਂ ਪਿੰਡ ਦੇ ਵਿਕਾਸ ਕਰੇ ਜਾਣ ਜਾਂ ਕਿੱਦਾਂ ਮਤੇ ਪਾਏ ਜਾਣਗੇ। ਨਵੇਂ ਬਣੇ ਸਰਪੰਚਾਂ ਪੰਚਾਂ ਨੂੰ ਸਿਖਲਾਈ, ਬਹੁਤ ਵਧੀਆ ਉਪਰਾਲਾ ਸਰਕਾਰ ਦਾ। ਇਹ ਸਾਡੇ ਮੈਡਮ BDO madam ਦਾ ਬਹੁਤ ਵਧੀਆ ਉਪਰਾਲਾ ਜੀ, ਅਸੀਂ ਇਸ ਦੀ ਸ਼ਲਾਘਾ ਕਰਦੇ ਹਾਂ।
ਸੋ ਪੰਜਾਬ ਨਾਓ ਬੁਲਟਨ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।